ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਜਿਹੜੀ ਅੱਜ ਦੀ ਵੀਡੀਓ ਆਪਣੀ ਉਹ ਹੋਣ ਵਾਲੀ ਆ ਹੌਲੈਂਡ ਦੇ ਬੇਲਰ ਤੇ, ਜਿਹੜਾ ਇਕੱਠਾ ਬਣਾਉਣ ਵਾਲਾ ਬੇਲਰ ਆ। ਜਿਹੜੇ ਸਾਡੇ ਆਪਣੇ ਇਲਾਕੇ ਦੇ ਭਰਾ ਨੇ ਜਾਂ ਕਿਸੇ ਹੋਰ ਦੇ ਵੀ, ਮਤਲਬ ਚਲੋ ਵੀ ਦੂਰ ਦੇ ਇਲਾਕੇ ਦੇ ਕਿਸੇ ਨੇ ਲੈਣਾ ਬੇਲਰ, ਤਾਂ ਉਹਨਾਂ ਲਈ ਆਪਾਂ ਇੱਕ ਗੱਲ ਦੱਸ ਦਈਏ ਵੀ ਜਿਹੜੀ ਏਜੰਸੀ ਹੈ ਇਹ ਸਾਡੇ ਉਰੇ ਬਾਰਨ ਅੱਡੇ ਦੇ ਵਿੱਚ ਪਟਿਆਲਾ ਸਰਹਿੰਦ ਰੋਡ ਤੇ ਹੈਗੀ ਹੈ। ਤੇ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਉਹਨਾਂ ਦੇ ਬਾਰੇ ਸਾਰੀ ਜਾਣਕਾਰੀ ਦੇਣਗੇ ਵੀ ਇਹਦੇ ਪਰ ਕਿੰਨੀ ਸਬਸਿਡੀ ਮਿਲਦੀ ਹੈ, ਕਿੰਨੇ ਦਾ ਪੈਂਦਾ ਇਹ, ਕੀ ਪ੍ਰੋਜੈਕਟ ਆ।
ਲੱਕੀ ਦੌੜ ਬਣੇ।
ਬਾਈ ਸਵਾਗਤ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦੇਖ ਰਹੇ ਦਰਸ਼ਕਾਂ ਨੂੰ ਵੀ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਆ ਤੇ ਆਪਣੀ ਫਰਮ ਦਾ ਜਿਹੜਾ ਆਪਣੇ ਲੋਕੇਸ਼ਨ ਦੱਸ ਦਿਓ ਜੀ।
ਆਪਣੀ ਜਿਹੜੀ ਫਰਮ ਹੈ ਜੀ, ਇਹ ਬੀਐਸ ਆਟੋਮੋਬਾਈਲ ਦੇ ਨਾਮ ਤੇ ਹੈ ਤੇ ਬਾਰਨ ਦੇ ਵਿੱਚ ਹੈ। ਨਿਊ ਹੋਲੈਂਡ ਦੇ ਆਪਾਂ ਤਕਰੀਬਨ ਦੋ ਹਜ਼ਾਰ ਸੋਲਾਂ ਤੋਂ ਡੀਲਰ ਚੱਲਦੇ ਆ ਰਹੇ ਹਾਂ।
ਠੀਕ ਹੈ ਜੀ। ਤੇ ਬਾਈ, ਜਿੱਦਾਂ ਆਪਣੇ ਕੋਲ ਇਹ ਬੇਲਰ ਹੈ ਜੀ ਹੌਲੈਂਡ ਦਾ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ ਸਰ। ਇਹ ਸਰ ਸਕੁਏਅਰ ਬੇਲਰ ਹੈ, ਜਿਹਨੂੰ ਬੇਲਰ ਪੰਜਾਹ ਸੱਠ ਵੀ ਕਿਹਾ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਨਿਊ ਹੋਲੈਂਡ ਦੇ ਇਸ ਟਾਈਮ ਜੋ ਮਾਰਕੀਟ ਚੱਲ ਰਹੇ ਨੇ, ਚਾਰ ਮਾਡਲ ਮੇਨ ਚੱਲਦੇ ਆ, ਜਿਹਦੇ ਚ ਸਕੁਏਅਰ ਬੇਲਰ ਚ ਛੋਟੀਆਂ ਗੱਠਾਂ ਦੇ ਵਿੱਚ ਹੁੰਦੇ, ਇਹਦੀ ਅਠਾਰਾਂ ਤੋਂ ਵੀਹ ਕਿਲੋ ਦੀ ਗੱਠ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਰਾਉਂਡ ਬੇਲਰ ਆ ਜਾਂਦੇ ਨੇ। ਰਾਉਂਡ ਬੇਲਰ ਚ ਆਰ ਬੀ ਇੱਕ ਸੌ ਇੱਕ ਸੌ ਪੱਚੀ ਆਉਂਦਾ ਹੈ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਰ ਬੀ ਇੱਕ ਸੌ ਪੰਜਾਹ ਆਉਂਦਾ ਹੈ।
ਠੀਕ ਹੈ ਜੀ। ਰਾਉਂਡ ਬੇਲਰ ਜਿਹੜੇ ਗੋਲ ਗੱਠ ਬਣਾਉਂਦੇ ਨੇ ਜੀ।
ਉਸ ਤੋਂ ਬਾਅਦ ਹਾਂ, ਜਿਹਦੀ ਗੱਠ ਗੋਲ ਆਉਂਦੀ ਹੈ। ਇੱਕ ਫਿਰ ਉਸ ਤੋਂ ਵੀ ਬੜਾ ਪ੍ਰੋਜੈਕਟ ਆ ਰਿਹਾ ਹੈ ਬਿਗ ਬੇਲਰ ਦਾ, ਜਿਹਦੀ ਗੱਠ ਸਕੁਅਰ ਚ ਹੁੰਦੀ ਹੈ, ਚੌਰਸ ਹੁੰਦੀ ਹੈ, ਪਰ ਜਿਹੜੀ ਉਹਦੀ ਗੱਠ ਹੈ ਉਹਦਾ weight ਤਕਰੀਬਨ ਪੰਜ ਛੇ ਕੁਇੰਟਲ ਦੇ ਆਸ-ਪਾਸ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ, ਠੀਕ। ਉਹ ਤਾਂ ਮੈਨੂੰ ਤਾਂ ਉਹ ਬੜਾ ਹੁੰਦਾ ਉਹ ਜਿਹਦੇ ਦੋ ਸੌ ਹਵਾ ਦੇ ਟਰੈਕਟਰ ਵਿੱਚ ਚੱਲਦਾ ਹੈ ਨਾ ਜੀ।
ਹਾਂਜੀ ਹਾਂਜੀ ਉਹਦੇ ਚ ਮੰਨ ਕੇ ਚਲੋ ਉਹ ਕੰਪਲੀਟ ਸੈੱਟ ਆਉਂਦਾ, ਉਹਦੇ ਚ ਟਰੈਕਟਰ ਵੀ ਇੱਕ ਸੌ ਪੈਂਹਠ ਐਚ ਪੀ ਹੁੰਦਾ, ਰੇਕ ਵੀ ਵੱਡਾ ਹੁੰਦਾ ਉਹਦੇ ਚ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਫਿਲਹਾਲ ਆਪਣੇ ਕੋਲ ਆਹ ਬੇਲਰ ਆ ਜੀ ਪੰਜਾਹ ਸੱਠ ਸੱਠ ਮਾਡਲ ਹੈ ਜੀ, ਪੰਜਾਹ ਸੱਠ।
ਹਾਂਜੀ, ਪੰਜਾਹ ਸੱਠ ਮਾਡਲ ਕਿਹਾ ਜਾਂਦਾ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ
ਤੇ ਵੀਰੇ, ਜਿਵੇਂ ਆਪਣੇ ਮਾਡਲ ਆ ਜੀ, ਇਹਦੇ ਬਾਰੇ ਸਾਨੂੰ ਆਪਣੇ ਕੱਲੀ ਕੱਲੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇੱਕ ਤਾਂ ਜਿਵੇਂ ਸਭ ਤੋਂ ਪਹਿਲਾਂ ਦੀ ਗੱਲ ਕਰੀਏ, ਕੋਈ ਕਿਸਾਨ ਭਰਾ ਲੈਣਾ ਚਾਹੁੰਦਾ ਏ, ਆਪਾਂ ਸ਼ੁਰੂਆਤ ਦੇ ਵਿੱਚ ਇਹ ਗੱਲ ਦੱਸ ਦਈਏ ਵੀ ਇਹਦੇ ਕਿੰਨੀ ਸਬਸਿਡੀ ਹੈ ਜੇ ਕਿਸਾਨ ਨੂੰ ਨਿਕਲਦੀ ਹੈ।
ਹਾਂਜੀ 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 ਹੂੰ ਠੀਕ ਹੈ ਜੀ।
ਜੇ ਮੰਨ ਕੇ ਚੱਲ ਵੀ ਬੰਦਾ ਇਹਨੂੰ ਕੈਸੇ ਲੈਂਦਾ ਏ, ਜੇ ਸਬਸਿਡੀ ਨਹੀਂ ਮਿਲਦੀ ਵੀ ਤਾਂ ਕਿੰਨੇ ਦਾ ਪਊਗਾ, ਸਬਸਿਡੀ ਦਾ ਕਿੰਨੇ ਦਾ ਪਊਗਾ?
ਹਾਂਜੀ ਹੂੰ। ਸਰ, ਇਹਦੇ ਨਾਲ ਮੇਨ ਚੀਜ਼ ਇਹ ਹੈ, ਇਹਦਾ ਜਿਹੜਾ ਰੇਟ ਹੈ ਉਹ ਸਵਾ ਅਠਾਰਾਂ ਲੱਖ ਰੁਪਏ ਦੇ ਆਸ-ਪਾਸ ਹੁੰਦਾ ਹੈ।
ਠੀਕ ਹੈ ਜੀ।
ਫਿਰ ਇਹਦੇ ਉੱਪਰ ਜੋ ਅੱਜ ਦੇ ਟਾਈਮ ਦੇ ਵਿੱਚ ਹੈ, ਜੋ ਗਵਰਨਮੈਂਟ ਦੀ ਪਾਲਿਸੀ ਚੱਲ ਰਹੀ ਹੈ, ਇਸ ਵੇਲੇ ਸਬਸਿਡੀ ਜ਼ਿਮੀਂਦਾਰ ਨੂੰ ਅਪਲਾਈ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਜਿਵੇਂ ਹੀ ਸਬਸਿਡੀ ਦਾ ਡਰਾ ਨਿਕਲਦਾ, ਅਗਰ ਜ਼ਿਮੀਂਦਾਰ ਇਹਦੇ 'ਚ ਪ੍ਰੋਪਰ ਫਿੱਟ ਬੈਠਦਾ ਤਾਂ ਉਹਨੂੰ ਸਵਾ ਅੱਠ ਲੱਖ ਰੁਪਏ ਸਬਸਿਡੀ ਮਿਲਦੀ ਹੈ, ਜਿਹਦੇ 'ਚ ਛੇ ਲੱਖ ਸੱਠ ਹਜ਼ਾਰ ਰੁਪਈਆ ਬੇਲਰ ਦੇ ਉੱਪਰ ਹੈ, ਪਲੱਸ ਇਹਦੇ ਨਾਲ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਰੇਕ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਰੇਕ ਜਿਹਨੇ ਪਰਾਲੀ ਨੂੰ ਇਕੱਠਾ ਕਰਨਾ ਹੁੰਦਾ ਹੈ, ਇਹਨੇ ਉਹਦੀਆਂ ਅੱਗੇ ਬੇਲਸ ਬਣਾਉਣੀਆਂ ਹੁੰਦੀਆਂ, ਉਹ ਚੀਜ਼ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਮੰਨ ਕੇ ਚਲੋ ਵੀ ਜਿਹੜੀ ਅੱਠ ਸਵਾ ਅੱਠ ਲੱਖ ਰੁਪਈਆ
ਹਾਂ, ਸਵਾ ਅੱਠ ਲੱਖ ਰੁਪਏ ਜ਼ਿਮੀਂਦਾਰ ਨੂੰ ਸਬਸਿਡੀ ਦੇ ਰੂਪ 'ਚ ਵਾਪਸ ਆਉਂਦਾ,
ਸਬਸਿਡੀ ਮਿਲ ਜਾਂਦੀ ਹੈ ਤੇ ਆਪਣਾ ਫਿਰ ਦਸ ਲੱਖ ਰੁਪਏ ਦਾ ਰਹਿ ਜਾਂਦਾ ਪ੍ਰੋਜੈਕਟ।
ਦਸ ਲੱਖ ਰੁਪਏ ਦੀ ਰੇਂਜ ਪਹਿਲਾਂ।
ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਵਿੱਚ ਜਿਵੇਂ ਰੈਕ ਵਗੈਰਾ ਵੀ ਵਿੱਚ ਹੁੰਦਾ ਜੀ, ਸਵਾ ਮਤਲਬ ਅਠਾਰਾਂ ਲੱਖ ਦੇ, ਸਵਾ ਅਠਾਰਾਂ ਦੇ
ਹਾਂਜੀ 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 ਉਹਦੇ ਚ ਰੈਕ ਦਾ ਵੀ ਰੇਟ ਵਿੱਚ ਹੁੰਦਾ, ਇੰਕਲੂਡ ਹੁੰਦਾ, ਕੰਪਲੀਟ ਸੈੱਟ ਹੁੰਦਾ। ਕਿਉਂ ਦੇਖੋ, ਅਗਰ ਆਪਾਂ ਚੀਜ਼ ਲੈ ਰਹੇ ਹਾਂ ਤਾਂ ਰੈਕ ਬਿਨਾਂ ਤਾਂ ਸਰਨਾ ਹੈ ਹੀ ਨਹੀਂ ਹੈ।
ਜਿਹੜੇ ਕੰਪਲੀਟ ਸੈੱਟ। ਹਾਂਜੀ ਹਾਂਜੀ ਰੈਕ ਬਣਾ ਦਾ ਸਰਦਾ ਨਹੀਂ ਰੈਕ ਦਾ।
ਅਗਰ ਰੈਕ ਤੋਂ ਬਿਨਾਂ ਤੁਸੀਂ ਚਲਾਓਗੇ ਤਾਂ ਤੁਹਾਡਾ ਤੇਲ ਖਰਚਾ ਜ਼ਿਆਦਾ ਵਧੇਗਾ।
ਹਾਂਜੀ ਹਾਂਜੀ ਸਹੀ ਗੱਲ ਹੈ। ਤੇ ਜਿਵੇਂ ਆਪਣਾ ਇਹ ਮਾਡਲ ਹੈ ਜੀ, ਜਿਵੇਂ ਸਭ ਤੋਂ ਬੜਾ ਆਪਾਂ ਗੱਲ ਹੀ ਕਰ ਲੈਂਦੇ ਆ ਵੀ ਇਹਨੂੰ ਚਲਾਉਣ ਵਾਸਤੇ ਕਿੰਨੇ ਪਾਵਰ ਦਾ ਜਿਹੜਾ ਟਰੈਕਟਰ ਹੈ ਜੀ ਉਹ ਚਲਾਉ ਚਲਾਉਂਦਾ ਜੀ ਇਹਨੂੰ?
ਹਾਂਜੀ ਸਰ। ਹਾਂਜੀ ਸਰ, ਜਿਹੜਾ ਇਹ ਬੇਲਰ ਹੈ, ਇਹਨੂੰ ਚਲਾਉਣ ਵਾਸਤੇ ਪੰਜਾਹ ਐਚ ਪੀ ਟਰੈਕਟਰ ਬਹੁਤ ਕੰਫਰਟੇਬਲ ਹੈ।
ਠੀਕ ਹੈ ਜੀ। ਜਿਵੇਂ ਆਪਣਾ ਸਵਰਾਜ ਅੱਠ ਸੌ ਪਚਵੰਜਾ ਹੈ।
ਸੋ ਹਾਂ, ਵੈਸੇ ਚਲੋ ਅਸੀਂ ਪ੍ਰੈਫਰ ਕਰਦੇ ਹਾਂ ਇਹਨੂੰ, ਅਗਰ ਨਿਊ ਹਾਲੈਂਡ ਦੇ ਵਿੱਚ ਆਪਾਂ ਦੇਖੀਏ ਤਾਂ ਨਿਊ ਹਾਲੈਂਡ ਦੇ ਵਿੱਚ ਛੱਤੀ ਸੌ ਡੈਸ਼ ਦੋ ਜਾਂ ਛੱਤੀ ਸੌ ਸੁਪਰ ਪਲੱਸ ਸਪੈਸ਼ਲ ਐਡੀਸ਼ਨ, ਇਹ ਟਰੈਕਟਰ ਦੇ ਵਾਸਤੇ ਬਹੁਤ ਵਧੀਆ ਕੰਫਰਟੇਬਲ ਨੇ।
ਠੀਕ ਹੈ ਜੀ। ਹਾਂ, ਜਿਵੇਂ ਛੱਤੀ ਸੌ ਛੱਤੀ ਤੀਹ ਹੋ ਗਿਆ। ਠੀਕ ਹੈ ਜੀ। ਹਾਂਜੀ ਹਾਂਜੀ ਨਹੀਂ ਵੀ ਬਾਰੇ ਪੰਜਾਹ ਤੋਂ ਪਚਵੰਜਾ ਐਚ ਪੀ ਦੇ ਵਿੱਚ ਵਿੱਚ।
ਪੰਜਾਹ ਪਚਵੰਜਾ ਐਚ ਪੀ ਟਰੈਕਟਰ ਦੇ ਵਾਸਤੇ ਕੰਫਰਟੇਬਲ ਹੈ।
ਹਾਂਜੀ, ਹਾਂ, ਕਈ ਵਾਰ ਜਿਵੇਂ ਟਰੈਕਟਰ ਬੰਦੇ ਕੋਲ ਹੋਰ ਹੁੰਦਾ ਹੈ ਕਿਸੇ ਕੰਪਨੀ ਦਾ, ਆਪਾਂ ਉਹ ਹਿਸਾਬ ਨਾਲ ਗੱਲ ਕਰੀਏ ਵੀ ਜਿਵੇਂ ਪੰਜਾਹ ਪਚਵੰਜਾ, ਜਿਵੇਂ ਤਰਵੰਜਾ ਦਸ ਹੋ ਗਿਆ ਜੌਂਡੀਅਰ, ਇਹ ਲੈਵਲ ਦੇ ਮਤਲਬ ਟਰੈਕਟਰ ਨੂੰ ਵਧੀਆ ਖਿੱਚਦੇ ਨੇ ਜਿਵੇਂ ਸਵਰਾਜ ਪਚਵੰਜਾ।
ਹਾਂਜੀ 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 ਬੇਲਰ ਵਾਸਤੇ ਆਪਾਂ ਪੰਤਾਲੀ ਤੋਂ ਪਚਵੰਜਾ ਐਚ ਪੀ, ਅਗਰ ਰੇਕ ਵਾਸਤੇ ਆਪਾਂ ਨੂੰ ਚਾਹੀਦਾ ਤਾਂ ਉਹ ਪੈਂਤੀ ਐਚ ਪੀ ਤੋਂ ਪੰਤਾਲੀ ਐਚ ਪੀ ਟਰੈਕਟਰ।
ਠੀਕ ਹੈ, ਠੀਕ ਹੈ ਜੀ। ਤੇ ਵੀਰ ਜੀ, ਇੱਕ ਆਪਾਂ ਹੁਣ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਬਈ ਜਿਹੜੇ ਗੱਠਾਂ ਨੇ, ਇੱਕ ਦਿਨ ਦੇ ਵਿੱਚ ਕਿੰਨੇ ਏਕੜ ਇਹ ਗੱਠਾਂ ਬਣਾਉਂਦਾ ਜੀ?
ਹਾਂਜੀ ਹਾਂਜੀ ਸਰ, ਡਿਪੈਂਡ ਹੈ ਤੁਹਾਡੇ ਡਰਾਈਵਰ ਤੇ, ਜੋ ਬੰਦਾ ਆਪਰੇਟਰ ਮੈਨੂਅਲ ਚਲਾ ਰਿਹਾ ਹੈ।
ਤੇ ਹਾਂਜੀ, ਇਹ ਤਾਂ ਹੈ ਵੀ।
ਅਗਰ ਤਰੀਕੇ ਦੇ ਨਾਲ ਬੰਦਾ ਮਸ਼ੀਨ ਦਾ ਵਧੀਆ ਕੰਮ ਕਰ ਰਿਹਾ ਤੇ ਮੰਨ ਕੇ ਚਲੋ ਵੀ ਇੱਕ ਦਿਨ ਦੇ ਵਿੱਚ ਤਕਰੀਬਨ ਇੱਕ ਤੋਂ ਡੇਢ ਲੱਖ ਰੁਪਏ ਦਾ ਕੰਮ ਬੜੇ ਆਰਾਮ ਨਾਲ ਈਜ਼ੀਲੀ ਹੋ ਜਾਂਦਾ ਹੈ ਇਹਦੇ ਨਾਲ।
ਠੀਕ ਹੈ ਜੀ।
ਬਾਕੀ ਡਿਪੈਂਡ ਹੁੰਦਾ ਬੇਲ ਦੇ ਹਿਸਾਬ ਨਾਲ ਵੀ ਮਾਲ ਕਿਸ ਤਰ੍ਹਾਂ ਦਾ ਮੂਹਰੇ ਅੱਗੇ ਕਿਸ ਤਰ੍ਹਾਂ, ਕੋਈ ਸੁੱਕਾ ਜਾਂ ਗਿੱਲਾ, ਉਹ ਵਜਨ ਦੇ ਹਿਸਾਬ ਨਾਲ ਸਿਸਟਮ ਚੱਲਦਾ।
ਹਾਂਜੀ, ਸਹੀ ਗੱਲ ਹੈ ਜੀ। ਤੇ ਦੂਜਾ ਤਾਂ ਇੱਕ ਗੱਲ ਇਹ ਵੀ ਲਾਣ ਤੇ ਵੀ ਡਿਪੈਂਡ ਹੋ ਜਾਂਦਾ ਏ ਵੀ ਕਈ ਵਾਰ ਜਿਵੇਂ ਆਪਣਾ ਜਿਹੜਾ ਝੋਨੇ ਦਾ ਜਿਹੜਾ ਲਾਣ ਉਹ ਹਲਕਾ ਹੁੰਦਾ ਏ, ਕਈ ਵਾਰ ਜ਼ਿਆਦਾ ਜਿਵੇਂ ਆਪਣਾ ਪੂਸਾ ਚੁਤਾਲੀ ਦਾ ਲਾਣ ਹੋ ਗਿਆ, ਉਹਦੇ ਵਿੱਚ ਜ਼ਿਆਦਾ ਵੀ ਬਣਦੀਆਂ ਨੇ ਬੇਲਾਂ।
ਹਾਂਜੀ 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 ਕਈ ਵਾਰ ਜ਼ਿਆਦਾ ਨਿੱਗਰ ਹੁੰਦਾ ਹੈ। ਹਾਂਜੀ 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 ਹਾਂਜੀ
ਸਹੀ ਗੱਲ ਆ ਜੀ। ਉਹ ਸਾਡਾ ਟਾਈਮ ਵੀ ਕਿੱਲੇ ਦਾ ਘੱਟ ਵੱਧ ਹੋ ਜਾਂਦਾ ਹੋਊਗਾ।
ਹਾਂਜੀ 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 ਉਸ ਚੀਜ਼ ਦੇ ਨਾਲ।
ਸਹੀ ਗੱਲ ਆ ਜੀ। ਜਿਵੇਂ ਬੇਲਰ ਆ ਜੀ, ਕੱਲ੍ਹ ਨੂੰ ਬਾਈ ਚਾਂਸ ਕੋਈ ਫਾਲਟ ਆਉਂਦਾ ਏ ਬੰਦੇ ਨੂੰ, ਤਾਂ ਸਭ ਤੋਂ ਪਹਿਲਾਂ ਵੀ ਇਹਦੇ ਉੱਪਰ ਗਾਰੰਟੀ ਵਾਰੰਟੀ ਵੀ ਕੀ ਕੁਛ ਦਿੰਦੇ ਹੋ ਮਾੜੀ ਮੋਟੀ?
ਹਾਂਜੀ ਹਾਂਜੀ ਸਰ, ਕੰਪਨੀ ਇੱਕ ਸੀਜ਼ਨ ਦੀ ਵਾਰੰਟੀ ਦਿੰਦੀ ਹੈ, ਚਾਹੇ ਉਹਨੇ ਇੱਕ ਸਾਲ ਦੀ ਮੰਨ ਕੇ ਚੱਲਣੀ ਹੈ, ਚਾਹੇ ਆਪਾਂ ਇੱਕ ਸੀਜ਼ਨ ਦੀ ਮੰਨ ਕੇ ਚੱਲਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇਹਦੇ 'ਚ ਕੰਪਨੀ ਅਨੁਸਾਰ ਸਾਰਾ ਸ਼ਡਿਊਲ ਆਪਾਂ ਨੂੰ ਫੋਲੋ ਕਰਨਾ ਪਊਗਾ।
ਠੀਕ ਹੈ ਜੀ।
ਅਗਰ ਆਪਾਂ ਸ਼ਡਿਊਲ ਕੰਪਨੀ ਅਨੁਸਾਰ ਫੋਲੋ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਚੀਜ਼ਾਂ ਵਾਰੰਟੀ 'ਚ ਮਿਲ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਅਗਰ ਕੋਈ ਚੀਜ਼ ਜਿਸ ਤਰ੍ਹਾਂ ਹੁਣ ਘਿਸਾਵਟ ਵਾਲੀਆਂ ਚੀਜ਼ਾਂ ਆ ਗਈਆਂ, ਜੇ ਕਈ ਵਾਰ ਉਹ ਚੀਜ਼ ਘਿਸ ਕੇ ਟੁੱਟ ਰਹੀ ਹੈ ਜਾਂ ਆਪਣੇ ਕਿਸੇ ਡਰਾਈਵਰ ਦੀ ਅਣਗਹਿਲੀ ਦੇ ਨਾਲ ਟੁੱਟ ਰਹੀ ਹੈ, ਤਾਂ ਉਹਦੇ 'ਚ ਵਾਰੰਟੀ ਦਾ ਔਖਾ ਹੋ ਜਾਂਦਾ।
ਹਾਂਜੀ। ਠੀਕ ਹੈ ਜੀ। ਹਾਂ, ਸਹੀ ਗੱਲ ਹੈ ਜੀ।
ਪਰ ਅਗਰ ਜ਼ਿਮੀਂਦਾਰ ਸ਼ਡਿਊਲ ਨੂੰ ਪ੍ਰੋਪਰ ਫੋਲੋ ਕਰਕੇ ਚੱਲਦਾ ਹੈ ਤਾਂ ਕੰਪਨੀ ਕਿਸੇ ਵੀ ਤਰੀਕੇ ਨਾਲ ਕਸਟਮਰ ਨੂੰ ਮਤਲਬ ਬਾਹਰ ਨਹੀਂ ਹੋਣ ਦਿੰਦੀ, ਆਪਣੇ ਨਾਲ ਜੋੜ ਕੇ ਰੱਖਦੀ ਹੈ।
ਠੀਕ ਹੈ। ਜਾਣੀ ਜਿਵੇਂ ਕੰਪਨੀ ਦੀਆਂ ਕੁਝ ਗਾਈਡਲਾਈਨਸ ਹੁੰਦੀਆਂ ਜੀ, ਬੰਦਾ ਫੋਲੋ ਕਰਦਾ ਹੈ।
ਹਾਂ, ਗਾਈਡਲਾਈਨਸ ਅਨੁਸਾਰ ਚੱਲਣਾ ਪੈਂਦਾ ਕੰਪਨੀ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਚਲੋ ਇਹ ਤਾਂ ਗੱਲ ਹੋ ਗਈ ਗਾਰੰਟੀ ਵਾਰੰਟੀ ਦੀ।
ਹਾਂਜੀ
ਮੰਨ ਕੇ ਚਲੋ ਇਹ ਗਾਰੰਟੀ ਲੰਘ ਗਈ, ਇੱਕ ਸਾਲ ਪੂਰਾ ਹੋ ਗਿਆ, ਕੱਲ੍ਹ ਨੂੰ ਇਹਦੇ ਵਿੱਚ ਕੋਈ ਫਾਲਟ ਆਉਂਦਾ ਹੈ ਤਾਂ ਬੰਦੇ ਨੂੰ ਜਿਵੇਂ ਇਹਦੇ ਮਕੈਨਿਕ ਹਰ ਜਗ੍ਹਾ ਤਾਂ ਹੋਣੇ ਨਹੀਂ ਹੈਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਜੇ ਕੱਲ੍ਹ ਨੂੰ ਬੰਦੇ ਨੂੰ ਮੰਨ ਕੇ ਜਿਹਨੂੰ ਸਮਾਉਣਾ ਹੈ ਜਾਂ ਕੁਛ ਵੀ ਕਰਨਾ ਹੈ, ਤਾਂ ਫਿਰ ਬੰਦਾ ਇਹਦੇ ਵਾਸਤੇ ਕੋਈ ਕੰਪਨੀ ਇਹੋ ਜਿਹੀ ਸਹੂਲਤ ਹੈਗੀ ਹੈ ਵੀ ਬੰਦਾ ਇਹਨੂੰ ਜਾ ਕੇ ਵੀ ਜਗ੍ਹਾ ਤੇ ਸਮਰਾ ਸਕੇ?
ਸਰ, ਜਿੰਨੇ ਨਿਊ ਹੋਲੈਂਡ ਦੀਆਂ ਏਜੰਸੀਆਂ ਨੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਸਾਰੀਆਂ ਏਜੰਸੀਆਂ ਦੇ ਵਿੱਚ ਇਹਦੇ ਸਰਵਿਸਮੈਨ ਅਵੇਲੇਬਲ ਨੇ।
ਠੀਕ ਹੈ ਜੀ। ਜਿੱਥੇ ਮੰਨ ਕੇ ਚੱਲੋ ਵੀ ਟਰੈਕਟਰ।
ਪੂਰੀ ਮੈਨ ਪਾਵਰ ਅਵੇਲੇਬਲ ਕੀਤੀ ਹੋਈ ਹੈ, ਜਿਸ ਤਰ੍ਹਾਂ ਟਰੈਕਟਰਾਂ ਦੀਆਂ ਏਜੰਸੀਆਂ ਦੇ ਵਿੱਚ ਕੰਮ ਹੁੰਦਾ ਹੈ।
ਠੀਕ ਹੈ ਜੀ।
ਉਸ ਤੋਂ ਬੜੀ ਗੱਲ ਮੇਨ ਚੀਜ਼ ਇਹ ਹੈ ਵੀ ਜਦੋਂ ਸੀਜ਼ਨ ਦੇ ਵਿੱਚ ਫੀਲਡ 'ਚ ਚੱਲਦੇ ਨੇ ਤਾਂ ਫੀਲਡ ਦੇ ਵਿੱਚ ਵੀ ਸਰਵਿਸ ਦਿੱਤੀ ਜਾਂਦੀ ਹੈ। ਹੁਣ ਮੇਰੀ ਖੁਦ ਦੀ ਏਜੰਸੀ ਦੇ ਵਿੱਚ ਮੇਰੇ ਕੋਲ ਛੇ ਮੁੰਡੇ ਨੇ ਇਸ ਕੰਮ ਦੇ ਲਈ, ਜਿਹੜੇ ਇਸ ਬੇਲਰ ਦਾ ਕੰਮ ਕਰਦੇ ਆ, ਜਿਨ੍ਹਾਂ ਨੂੰ ਪ੍ਰੋਪਰ ਕੰਪਨੀ ਤੋਂ ਟ੍ਰੇਨਿੰਗਾਂ ਦਿੱਤੀਆਂ ਹੋਈਆਂ ਨੇ।
ਠੀਕ ਹੈ ਜੀ। ਜਿਹੜੇ ਵੀ ਇਹਦਾ ਬਦਲ ਮਾਹਿਰ ਨੇ। ਠੀਕ ਹੈ ਜੀ।
ਪ੍ਰੋਪਰ ਕੰਪਨੀ ਉਹਨਾਂ ਨੂੰ ਅਟੈਚ ਕਰਕੇ ਜੋ ਜੋ ਚੀਜ਼ ਦੀ ਡਿਵੈਲਪਮੈਂਟ ਹੁੰਦੀ ਹੈ, ਉਹਦੇ ਲਈ ਪ੍ਰੋਪਰ ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਨੇ।
ਠੀਕ ਹੈ ਜੀ।
ਅਗਰ ਕਈ ਵਾਰ ਕਈ ਮੁੰਡਿਆਂ ਦੇ ਹੱਥ ਚੋਂ ਵੀ ਚੀਜ਼ ਬਾਹਰ ਹੋ ਜਾਂਦੀ ਹੈ ਤਾਂ ਕੰਪਨੀ ਵਾਲੇ ਖੁਦ ਆ ਕੇ ਵੀ ਇਸ ਚੀਜ਼ ਨੂੰ ਰਿਪੇਅਰ ਕਰਦੇ ਆ, ਚਾਹੇ ਉਹ ਪੁਣੇ ਪਲਾਂਟ ਤੋਂ ਆਉਣਾ ਹੋਵੇ, ਚਾਹੇ ਉਹ ਨੋਇਡਾ ਤੋਂ ਆਉਣਾ ਹੋਵੇ, ਕਿਤੋਂ ਵੀ ਆਉਣਾ ਹੋਵੇ ਤਾਂ ਕੰਪਨੀ।
ਮੰਨ ਕੇ ਚਲੋ ਵੀ ਜੇ ਇਹਨਾਂ ਦੇ ਮਕੈਨਿਕਾਂ ਦੇ ਬਾਹਰ ਚਲੇ ਨਾ, ਫਿਰ ਕੰਪਨੀ ਦੇ ਮੁੰਡੇ ਵੀ ਆਉਂਦੇ ਨੇ।
ਹਾਂਜੀ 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 ਸਰਵਿਸ ਅਵੇਲੇਬਲ ਹੈ, ਹਰ ਇੱਕ ਚੀਜ਼ ਅਵੇਲੇਬਲ ਹੈ, ਸਪੇਅਰ ਪਾਰਟ ਪੂਰਾ ਅਵੇਲੇਬਲ ਹੈ।
ਠੀਕ ਹੈ, ਠੀਕ ਹੈ। ਮਗਰ ਜਿੱਥੇ ਵੀ ਹੌਲੈਂਡ ਦੇ ਟਰੈਕਟਰ ਆਪਾਂ ਪੈਂਦੇ ਨੇ ਏਜੰਸੀ ਦੇ ਵਿੱਚ, ਉੱਥੇ ਇਹਦੇ ਮਕੈਨਿਕ ਹੈਗੇ ਨੇ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਜੋ ਆਪਾਂ ਇਹਦਾ ਜਿਹੜਾ ਰੈਕ ਆ, ਉਹ ਵੀ ਦਿਖਾ ਦਈਏ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਰੈਕ ਆ ਗਏ ਇਹ ਇਹਦੇ।
ਇਹ ਦੇਖੋ, ਇਹ ਮੁੰਡੇ ਰੈਕ ਨੂੰ ਅਸੈਂਬਲ ਕਰ ਰਹੇ ਨੇ ਇਸ ਟਾਈਮ।
ਹਾਂਜੀ, ਇਹਦੇ ਸੈਂਪਲ ਹੋਏ ਵੇ ਨੇ।
ਇਹ ਰੈਕ ਆਉਂਦੇ ਨੇ, ਪੇਟੀਆਂ ਦੇ ਵਿੱਚ ਆਉਂਦੇ ਨੇ, ਬੰਦ ਹੁੰਦੇ ਨੇ।
ਠੀਕ ਹੈ ਜੀ।
ਰੈਕ ਨੂੰ ਅਸੈਂਬਲ ਕਰ ਰਹੇ ਨੇ। ਅਸੈਂਬਲਿੰਗ ਵਾਸਤੇ ਪੂਰੀ ਟੀਮ ਆਪਣੇ ਕੋਲ ਸਾਰੀ ਹੈਗੀ ਆ। ਤੁਸੀਂ ਮੁੰਡੇ ਦੇਖ ਹੀ ਰਹੇ ਹੋ ਅਵੇਲੇਬਲ ਕੰਮ ਕਰਦੇ। ਇੱਧਰ ਤਿਆਰ ਕਰਕੇ ਰੈਕ ਖੜਾਏ ਹੋਏ ਨੇ, ਇਹ ਖੜੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦਾ ਕੰਮ ਕੀ ਹੈ? ਜੋ ਕਟਰ ਲੱਗ ਕੇ ਜਦੋਂ ਪਰਾਲੀ ਬਣ ਜਾਣੀ ਹੈ, ਜਿਹੜੀ ਪਰਾਲੀ ਬਣਨੀ ਹੈ, ਇਹਨੇ ਉਹਦੀਆਂ ਲਾਈਨਾਂ ਬਣਾ ਦੇਣੀਆਂ ਨੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਬੇਲਰ ਨੇ ਉਹਦੇ ਵਿੱਚ ਦੀ ਲੰਘਣਾ ਤੇ ਉਹਦੀਆਂ ਬੇਲਸ ਬਣਾਉਂਦੇ ਜਾਈ ਜਾਣਾ।
ਠੀਕ ਹੈ, ਠੀਕ ਹੈ। ਤੇ ਜਿਵੇਂ ਕੱਲ੍ਹ ਨੂੰ ਬੰਦਾ ਹੈ ਜਿਵੇਂ ਆਪਾਂ ਇੱਧਰ ਆ ਕੇ ਗੱਲ ਕਰ ਲੈਂਦੇ ਆ,
ਹਾਂਜੀ ਹਾਂਜੀ
ਜੇ ਕੱਲ੍ਹ ਨੂੰ ਇਹਦੇ ਸਪੇਅਰ ਪਾਰਟ ਜਿਵੇਂ ਮਿਲਣ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ? ਜਿਵੇਂ ਆਪਾਂ ਚਲੋ ਹੈ ਜ਼ਿਆਦਾ ਵਰਦਾ ਲੋੜ ਵੀ ਨਹੀਂ ਪੈਂਦੀ ਹੈਗੀ, ਜਿਵੇਂ ਆਪਣੇ ਆਹ ਵਿੱਚ ਆ ਗਈਆਂ ਅਟੈਨਾਂ ਕਹਿ ਦਿੰਦੇ ਆ, ਜਾਂ ਜਿਵੇਂ ਬੜੀਆਂ ਅਟੈਨਾਂ ਉਹਦੇ ਰੈਕ ਤੇ ਹੋ ਗਈਆਂ, ਵੀ ਇਹੀ ਚੱਕਰ ਟੁੱਟਣ ਦੀ ਸਮੱਸਿਆ ਆਉਂਦੀ ਹੈ, ਥੱਲੇ ਲੱਗ ਜਾਂਦੀਆਂ ਨੇ ਜਾਂ ਵੱਟ ਦੇ ਵਿੱਚ ਫਸ ਜਾਂਦੀਆਂ ਨੇ।
ਹਾਂਜੀ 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 ਹਾਂਜੀ
ਜਿਵੇਂ ਛੋਟਾ ਮੋਟਾ ਸਪੇਅਰ ਪਾਰਟ ਇਹ ਆਪਣੇ ਕੋਲ ਅਵੇਲੇਬਲ ਹੁੰਦਾ ਜੀ?
ਸਰ, ਛੋਟਾ ਮੋਟਾ ਛੱਡੋ, ਪੂਰਾ ਫੁੱਲ ਪਾਰਟ, ਜਿਸ ਪਾਰਟ ਦੀ ਵੀ ਲੋੜ ਹੋਵੇ, ਪਟਿਆਲਾ ਡੀਲਰਸ਼ਿਪ ਤੇ ਅਵੇਲੇਬਲ ਮਿਲੇ।
ਵੀ ਸਾਰਾ ਕੁਝ ਮੰਨ ਕੇ ਚਲੋ ਜਿਵੇਂ।
ਨਾਰਥ ਇੰਡੀਆ ਦੇ ਵਿੱਚ ਸਪੇਅਰ ਪਾਰਟ ਸਿਸਟਮ ਦੇ ਵਿੱਚ ਆਪਣੀ ਪਟਿਆਲਾ ਡੀਲਰਸ਼ਿਪ ਦੂਸਰੇ ਨੰਬਰ ਤੇ ਹੈ ਜੀ।
ਠੀਕ ਹੈ ਜੀ।
ਲਾਸਟ ਈਅਰ ਵੀ ਤੁਸੀਂ ਮੰਨ ਕੇ ਚੱਲੋ ਵੀ ਇੱਕ ਕਰੋੜ ਬਿਆਸੀ ਲੱਖ ਰੁਪਏ ਦਾ ਸਪੇਅਰ ਪਾਰਟ ਆਪਣਾ ਸੇਲ ਸੀ।
ਠੀਕ ਹੈ ਜੀ।
ਇਸ ਵਾਰ ਮੰਨ ਕੇ ਦੋ ਤੋਂ ਢਾਈ ਕਰੋੜ ਰੁਪਏ ਦਾ ਸਪੇਅਰ ਪਾਰਟ ਆਪਣਾ ਹੁਣ ਵੀ ਹੋਏਗਾ ਇਸ ਵਾਰ।
ਠੀਕ ਹੈ, ਠੀਕ।
ਸਪੇਅਰ ਪਾਰਟ ਤੋਂ ਪਾਰਟਸ ਪੱਖੋਂ, ਸਰਵਿਸ ਪੱਖੋਂ ਕਸਟਮਰ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਉਣ ਵਾਲੀ, ਹਰ ਚੀਜ਼ ਮਿਲੇਗੀ ਸਰ।
ਤੂੰ ਮੰਨ ਕੇ ਚੱਲ ਵੀ ਹਰ ਚੀਜ਼ ਮਿਲੂਗੀ ਜਿਵੇਂ। ਠੀਕ ਹੈ, ਠੀਕ ਹੈ। ਹਾਂਜੀ ਬ్రో, ਇਹ ਸੀ ਹੌਲੈਂਡ ਦੇ ਬੇਲਰ ਦੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਥੋੜ੍ਹੀ ਤੋਂ ਥੋੜ੍ਹੀ ਵੱਡੀ ਤੋਂ ਵੱਡੀ ਜਾਣਕਾਰੀ ਦਿੱਤੀ ਹੈ। ਤੇ ਹੁਣ ਆਪਾਂ ਗੱਲ ਇਹ ਕਰ ਲਈ ਮੰਨ ਕੇ ਚਲੋ ਜਿਵੇਂ ਆਪਣੇ ਕੋਲ ਕੋਈ ਬੰਦਾ ਆਰਡਰ ਦਿੰਦਾ ਹੈ ਆਪਾਂ ਨੂੰ ਬੇਲਰ ਦਾ, ਤਾਂ ਐਸੇ ਟਾਈਮ ਉਹਨਾਂ ਕੋਲ ਖੜੇ ਹੁੰਦੇ ਨੇ ਬੇਲਰ ਜਦ ਮਰਜ਼ੀ?
ਹਾਂਜੀ ਹਾਂਜੀ ਸਰ, ਅਵੇਲੇਬਲ ਹੁੰਦੇ ਆ ਸਾਡੇ ਕੋਲ। ਬੰਦੇ ਦੀ ਜਿਸ ਤਰ੍ਹਾਂ ਹੀ ਪੇਮੈਂਟ ਕਲੀਅਰ ਹੁੰਦੀ ਹੈ, ਅਸੀਂ ਤੀਸਰੇ ਦਿਨ ਬੰਦੇ ਨੂੰ ਬੇਲਰ ਹੈਂਡਓਵਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਵਿੱਚ ਇਹ ਰੈਕ।
ਕੰਪਨੀ ਵੱਲੋਂ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ, ਸਾਡੇ ਵੱਲੋਂ ਅਸੈਂਬਲਿੰਗ ਦੀ, ਸਪਲਾਈ ਦੀ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ।
ਠੀਕ ਠੀਕ ਹੈ ਜਿਹੜੇ ਜਿਵੇਂ ਬੰਦਾ ਪੇਮੈਂਟ ਕਰਦਾ ਹੈ, ਤੁਸੀਂ ਸੈਂਪਲ ਕਰਕੇ ਰੈਕ ਤੇ ਵਿਦ ਬੇਲਰ ਤੀਸਰੇ ਦਿਨ।
ਅਸੈਂਬਲਰ ਤੀਸਰੇ, ਹਾਂ, ਤੀਸਰੇ ਦਿਨ ਆਪਾਂ ਵਿਦ ਬੇਲਰ ਰੈਕ ਕਸਟਮਰ ਨੂੰ ਹੈਂਡਓਵਰ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ।
ਜੇ ਕੋਈ ਕਸਟਮਰ ਆਪਣਾ ਨਵਾਂ ਬੇਲਰ ਆਪਾਂ ਤੋਂ ਲੈ ਕੇ ਜਾਂਦੇ ਨੇ, ਜਿੰਨੇ ਕਸਟਮਰ ਲੈ ਕੇ ਜਾਂਦੇ ਨੇ, ਉਹਨਾਂ ਨੂੰ ਪ੍ਰੋਪਰ ਜਿਸ ਟਾਈਮ ਉਹਨਾਂ ਨੇ ਫੀਲਡ ਦੇ ਵਿੱਚ ਸਟਾਰਟ ਕਰਨਾ, ਕਈ ਕਸਟਮਰ ਐਸੇ ਨਵੇਂ ਹੁੰਦੇ, ਕਈ ਪੁਰਾਣੇ ਨੇ ਚਲੋ ਜਿਨ੍ਹਾਂ ਨੂੰ ਪੂਰਾ ਐਕਸਪਰਟ ਹੋ ਜਾਂਦੇ ਨੇ, ਭੇਤੀ ਹੋ ਜਾਂਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜਿਹੜੇ ਨਵੇਂ ਕਸਟਮਰ ਵੀ ਆਪਣੇ ਲੈ ਕੇ ਜਾ ਰਹੇ ਨੇ, ਉਹਨਾਂ ਦਾ ਬੇਲਰ ਪ੍ਰੋਪਰ ਇੱਕ ਵਾਰੀ ਫੀਲਡ ਦੇ ਵਿੱਚ ਜਾ ਕੇ ਚਲਵਾ ਕੇ, ਸਾਡਾ ਸਰਵਿਸ ਮੈਨੇਜਰ ਜਾਊਗਾ, ਬੇਲਰ ਚਲਵਾ ਕੇ ਆਊਗਾ, ਉਹਨਾਂ ਦੇ ਦੋ ਤਿੰਨ ਕਿੱਲਿਆਂ ਦੀ ਗੱਠਾਂ ਮਰਵਾ ਕੇ, ਪ੍ਰੋਪਰ ਤਸੱਲੀ ਕਰਾ ਕੇ, ਉਸ ਤੋਂ ਬਾਅਦ ਬੰਦਾ ਫਿਰ ਅੱਗੇ ਕਿਸੇ ਹੋਰ ਪਾਸੇ ਕੰਮ ਲਈ।
ਠੀਕ ਹੈ ਜੀ। ਵੀ ਫੇਰ ਬੰਦਾ ਹੋਰ ਪਾਸੇ।
ਹਾਂਜੀ, ਮਤਲਬ ਪੂਰੀ ਨੌਲੇਜ ਦੇ ਕੇ।
ਹਾਂਜੀ ਹਾਂਜੀ, ਵੀ ਗੱਲ
ਜਿਹੜੇ ਇਹ ਬੰਦਿਆਂ ਦੇ ਬੰਦੇ ਆਪਰੇਟ ਕਰਨਗੇ, ਚਲਾਉਣਗੇ ਇਹਨਾਂ ਨੂੰ, ਉਹਨਾਂ ਦੀ ਬਕਾਇਦਾ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ, ਪੂਰੀ ਗਾਈਡੈਂਸ ਦਿੱਤੀ ਜਾਂਦੀ ਹੈ, ਜਿਹਦੇ ਨਾਲ ਪੰਜਾਹ ਪਰਸੈਂਟ ਅਗਰ ਕੋਈ ਕੰਪਲੇਂਟ ਆਉਂਦੀ ਵੀ ਹੈ ਤਾਂ ਉਹਨੂੰ ਮੌਕੇ ਦੀ ਮੌਕੇ ਬੰਦੇ ਕਲੀਅਰ ਕਰ ਲੈਂਦੇ ਨੇ, ਉਹ ਸਾਡੇ ਤੱਕ ਵੀ ਨਹੀਂ ਪਹੁੰਚਦੀ ਹੈਗੀ ਵਿੱਚ।
ਵੀ ਪੂਰੀ ਗਾਈਡ ਦਿੱਤੀ ਜਾਊਗੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਹਾਨੇ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ।
ਤੇ ਜਾਂਦੇ ਜਾਂਦੇ ਜਿਹੜੀ ਆਪਣੀ ਇੱਕ ਵਾਰ ਫਿਰ ਤੋਂ ਲੋਕੇਸ਼ਨ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣੀ ਲੋਕੇਸ਼ਨ ਹੈਗੀ ਜੀ ਪਟਿਆਲਾ ਤੋਂ ਸਰਹੰਦ ਰੋਡ, ਵਿਲੇਜ ਬਾਰਨ ਦੇ ਵਿੱਚ, ਆਪੋਜ਼ਿਟ ਭਾਰਤ ਪੈਟਰੋਲੀਅਮ ਪੰਪ। ਸਾਡੀ ਡੀਲਰਸ਼ਿਪ ਦਾ ਨਾਮ ਹੈ ਬੀ ਐਸ ਆਟੋਮੋਬਾਈਲ, ਜਿਹੜੀ ਤਕਰੀਬਨ ਦੋ ਹਜ਼ਾਰ ਸੋਲਾਂ ਤੋਂ ਚੱਲਦੀ ਆ ਰਹੀ ਹੈ। ਇਹਦੇ ਸਾਡੇ ਕੰਟੈਕਟ ਨੰਬਰ ਨੇ, ਜੋ ਸਾਡੇ ਓਨਰ ਨੇ ਬਲਵੰਤ ਸਿੰਘ ਸੰਧੂ ਜੀ, ਅਠਾਨਵੇਂ ਸੱਤ ਸੌ ਅੱਸੀ ਤਿਰਾਨਵੇਂ ਤਿੰਨ ਸੌ ਤੀਹ। ਮੈਂ ਸ਼ਿਵ ਇੱਥੇ ਜੋ ਬ੍ਰਾਂਚ ਮੈਨੇਜਰ ਹੈਂਡਲ ਕਰ ਰਿਹਾ ਬ੍ਰਾਂਚ ਨੂੰ, ਮੇਰਾ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਅਠਾਨਵੇਂ ਤਿੰਨ ਸੌ ਇੱਕ, ਨੜਿਨਵੇਂ ਇੱਕ ਸੌ ਛਪੰਜਾ ਅਠਾਨਵੇਂ ਤਿੰਨ ਸੌ ਇੱਕ। ਐਨੀ ਕਿਸੇ ਵੀ ਇਨਕੁਆਰੀ ਲਈ ਤੁਸੀਂ ਐਨੀ ਟਾਈਮ ਕਿਸੇ ਟਾਈਮ ਵੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ, ਧੰਨਵਾਦ ਵੀਰ ਜੀ ਤੁਹਾਡਾ ਤੁਹਾਨੇ ਆਪਣਾ ਕੀਮਤੀ ਸਮਾਂ ਦਿੱਤਾ ਜੀ। ਹਾਂਜੀ ਬ్రో, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਹਾਲੈਂਡ ਦੇ ਬੇਲਰ ਦੀ ਜਾਣਕਾਰੀ ਦਿੱਤੀ ਹੈ। ਬਾਕੀ ਬਹੁਤ ਵਧੀਆ ਕਿੱਤਾ ਏ। ਜੇ ਕੋਈ ਬੰਦਾ ਕੰਮ ਕਰਦਾ ਏ ਤਾਂ ਇੱਕ ਬਿਜ਼ਨਸ ਸੈੱਟ ਹੁੰਦਾ ਏ ਤੇ ਆਪਾਂ ਵਾਤਾਵਰਨ ਨੂੰ ਬਚਾਉਂਦੇ ਆ। ਬਾਕੀ ਵੱਧ ਤੋਂ ਵੱਧ ਮੌਕਾ ਦਿਓ ਜੀ ਬਾਈ ਉਹਨਾਂ ਨੂੰ। ਬਾਈ ਉਹਨਾਂ ਦੀ ਸਰਵਿਸ ਚੰਗੀ ਹੈ ਤੇ ਵਧੀਆ ਬੰਦੇ ਰੱਖੇ ਹੋਏ ਨੇ। ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਅੱਜ ਬੇਲਰ ਦੇ ਰਿਲੇਟਡ ਵੀ ਕੋਈ ਪਾਵਾਂਗੇ। ਬਾਕੀ ਵੀਡੀਓ ਨੂੰ ਲਾਈਕ ਤੇ ਕਮੈਂਟ। ਧੰਨਵਾਦ ਜੀ।